ਅੰਗਰੇਜ਼ ਵੀ ਘੋੜੀਆਂ ਦਾ ਕੰਮ ਕਰਦੇ ਆ ਇੱਧਰ ਬਾਈ।
तेरे को कहाँ पे की दिक्कत हो रही तब?
ਕਿਆ ਕਹਿੰਦਾ? ਕਹਾ ਤੁਹਾਨੂੰ ਕਿਆ ਦਿੱਕਤ ਹੈ ਫਿਰ? ਵੀਰ ਜੀ, ਕਿੰਨਾ ਰਹਿ ਗਿਆ ਉੱਪਰ ਜੀ ਕਿਲੋ?
4 ਕਿਲੋਮੀਟਰ ਰਹਿ ਗਿਆ।
ਅੱਛਾ ਜੀ। ਗੋਬਿੰਦ ਧਾਮ ਦਾ ਰਸਤਾ ਜੀ 2 ਕਿਲੋਮੀਟਰ ਰਹਿ ਗਿਆ। 2 ਕਿਲੋਮੀਟਰ ਆ ਵੀਰ, ਕਿੰਨਾ ਰਹਿ ਗਿਆ ਉੱਪਰ? ਹਾਂ, ਹਾਂ। ਉਹ ਤੈਨੂੰ ਕਿਹਾ ਨਹੀਂ ਕਿ ਮਖਿਆਲ ਆ, ਤੂੰ ਕਹੀ ਗਿਆ ਮਖਿਆਲ ਨਹੀਂ। ਹਾਂ, ਦੇਖ ਲਾ ਕੁਝ।
ਸਿੱਧੇ ਸਿਰੇ ਜਾ ਕੇ ਰੁਕਣਗੇ।
ਮਖਿਆਲ ਲੱਗਿਆ ਵਾ, ਮਖਿਆਲ।
ਇੱਕ ਦੂਜੇ ਦੇ ਮੂਹਰੇ ਵਾਲੇ ਜਾਣਗੇ ਸਿਰੇ ਜਾਣ।
ਚੋ ਲੈਂਦੇ ਹੋਣੇ ਯਾਰ ਉਰੇ ਇੱਧਰ ਏਰੀਆ ਵਾਲੇ। ਉਹ ਚੋਂਦੇ ਆ ਵੀਰ, ਉਹ ਪਾ ਕੇ ਰੱਸੇ ਰੁੱਸੇ ਜਿਹੇ ਪਾ ਕੇ। ਉਹ ਲਾਗ ਹੋ ਜਾ ਬਾਈ। ਬਾਬੇ ਨੇ ਕਰ ਲਈ, ਬਾਬੇ ਨੂੰ ਪਹਿਲਾਂ ਘੋੜੀ ਉਹ ਆ, ਬਾਬੇ ਨੂੰ ਉਹ ਕਰਿਆ ਤਾਂ ਉਹਨੇ ਤਾਰਿਆ ਤਾਂ ਥੱਲੇ। ਆ ਬਾਬੇ ਨੂੰ ਪਹਿਲਾਂ ਤਾਰਤਾ ਤਾਂ ਵਿਚਾਰੇ ਨੂੰ ਮੂਹਰੇ। ਕਿ ਤੈਨੂੰ ਨਹੀਂ ਲੈ ਕੇ ਜਾਣਾ ਹੁਣ ਦੁਬਾਰੇ।
ਉਰੇ ਤੇ ਕਿਲੋਮੀਟਰ ਦਾ ਰਹਿ ਗਿਆ ਸਾਰਾ ਯਾਰ।
ਯਾਰ, ਇਹ ਕਿੰਨਾ?
700 ਮੰਗਦਾ ਜੀ।
ਨਾ, ਥੋੜਾ ਹੀ ਰਹਿ ਗਿਆ ਹੁਣ ਤਾਂ ਉੱਪਰ।
ਅੱਗੇ ਨੀਚੇ ਤੱਕ ਦਾ ਕਿੰਨਾ ਕਰੇਗਾ?
ਥੋੜਾ ਹੀ ਆ ਬੇਬੇ, ਥੱਲੇ ਵੀ।
ਨੀਚੇ ਜਾਂਦੇ।
ਥੋੜਾ ਹੀ ਆ ਜੀ, ਥੋੜਾ ਹੀ ਆ।
ਥੋੜਾ ਹੀ ਆ।
ਨਾਲੇ ਰੋਡ ਆ, ਰੋਡ ਆ।
ਕੋਈ ਜ਼ਿਆਦਾ ਨਹੀਂ।
500 ਚ ਥੱਲੇ ਨੂੰ ਜਾਣਾ, ਤਿੰਨੇ ਜਣੇ ਰਹਿਣਾ।
ਉਹ 500 ਚ ਲੈ ਜਾ ਆਂਟੀ ਨੂੰ ਇੱਧਰ ਥੱਲੇ।
ਲੈ ਜਾਓ ਤਿੰਨਾਂ ਨੂੰ ਥੱਲੇ ਛੱਡੋ 500 ਚ।
ਆ ਗਏ ਆਂਟੀ, ਕਰ ਲਓ ਜੀ ਗੱਲ, ਇੱਧਰ ਕਰਾ ਦੀ।
ਲੈ ਜਾਓ ਯਾਰ।
ਵੀਰ, ਕਿੰਨਾ ਕਿਰਾਇਆ ਤੂੰ?
ਮਾੜੀ ਮੋਟੀ। ਲੈ ਜਾਓ, ਲੈ ਜਾਓ ਤਿੰਨੇ ਜਣੇ।
ਉਹ ਲੈ ਜਾਓ, ਖਾਲੀ ਵੀ ਤਾਂ ਜਾਣੀ ਹੀ ਆ।
ਲੈ ਜਾ, ਕਿਸੇ ਦੀ ਮਦਦ ਵੀ ਕਰਨੀ ਆ, ਛੱਡਿਆ ਥੱਲੇ ਉਹਨਾਂ ਨੂੰ 500-500 ਦੇ ਰਹੇ ਆ।
ऊपर से आए ना ये घोड़े अभी जो राउंड मार के, मैं इधर यार।
ਥੱਕੇ ਵੇ ਆ, ਥੱਕੇ ਵੇ ਆ ਕਹਿੰਦਾ। ਥੱਕ ਗਏ ਯਾਰ।
ਆਹ ਦੇਖੋ ਬਾਈ, ਦਰਖਤ ਦੀਆਂ ਜੜ੍ਹਾਂ ਚੋਂ ਪਾਣੀ ਨਿਕਲਦਾ। ਦੇਖ ਲਓ, ਕਿਤੇ ਵੀ ਨਾ ਟੂਟੀ ਆ, ਨਾ ਕੋਈ ਹੋਰ ਆ। ਆਪਾਂ ਕਹਿ ਦਿੰਦੇ ਆ, ਦਰਖਤ ਪੱਟ ਲਓ, ਦਰਖਤ ਪੱਟ ਲਓ। ਦਰਖਤ ਪੱਟਣ ਨਾਲ ਕੁਛ ਨਹੀਂ ਹੋਣਾ। ਆਹ ਦੇਖ ਲਓ, ਆਪਾਂ ਨੂੰ ਜੀਵਨ ਦੇ ਰਿਹਾ ਦਰਖਤ, ਪਾਣੀਓ ਪਾਣੀ ਕਰਿਆ ਪਿਆ ਦਰਖਤ ਨੇ। ਦਰਖਤ ਦੀਆਂ ਜੜ੍ਹਾਂ ਚੋਂ ਬਾਈ ਪਾਣੀ ਨਿਕਲਦਾ।
ਦੇਖੋ ਨਾਲੇ ਸਾਫ਼ ਕਿੰਨਾ ਪਾਣੀ।
ਸਾਫ਼ ਪਾਣੀ ਆ। ਇਹਨੂੰ ਕਹਿੰਦੇ ਆ ਕੁਦਰਤ ਦਾ ਕਰਿਸ਼ਮਾ। ਆਹ ਇਹ ਦਰਖਤ ਬਾਈ ਦੇਖੋ, ਹਰਿਆ ਭਰਿਆ ਦਰਖਤ ਹੈ। ਇਸੇ ਦਰਖਤ ਦੀਆਂ ਜੜ੍ਹਾਂ ਇਹ, ਜਿਹੜਾ ਪਾਣੀ ਦਰਖਤ ਦੀਆਂ ਜੜ੍ਹਾਂ ਚੋਂ ਨਿਕਲਦਾ।
ਪ੍ਰਧਾਨ ਮਜ਼ਾਕ ਕਰ ਰਿਹਾ, ਮਜ਼ਾਕ। ਪ੍ਰਧਾਨ ਦੀ ਗੱਲ ਸੁਣਿਆ ਕਰੋ, ਇਹ ਦੇਖਦਾ ਵੀ ਤੁਹਾਨੂੰ ਨੌਲੇਜ ਹੈ ਕਿ ਨਹੀਂ। ਮੈਨੂੰ ਪਤਾ ਤੇਰਾ।
1 ਕਿਲੋਮੀਟਰ ਰਹਿ ਗਿਆ ਜੀ ਗੋਬਿੰਦ ਧਾਮ। ਗੋਬਿੰਦ ਘਾਟ ਤੋਂ ਚੱਲੇ ਵੇ ਆ ਸਵੇਰ ਦੇ 7 ਵਜੇ ਦੇ, 11 ਵੱਜ ਚੱਲੇ। ਬਸ 1 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੁਰ ਕੇ। ਪਹੁੰਚ ਗਏ ਜੀ ਘੰਗਰੀਆ, ਗੁਰਦੁਆਰਾ ਸ੍ਰੀ ਗੋਬਿੰਦ ਧਾਮ ਸਾਹਿਬ।
ਗਾਂਹ ਵੀ ਤਾਂ ਤੁਰਨਾ ਫਿਰ ਤੁਸੀਂ। 4000 ਉਹਨੂੰ ਦੇਣਾ, 700 ਰੁਪਏ ਘੋੜੀ ਵਾਲੇ ਨੂੰ ਦੇਣਾ, ਚੰਗਾ ਨਹੀਂ? ਹਾਂ, ਹਾਂ, ਨਾਲ ਦੇਖਦੇ ਜਾਓ ਰਸਤਾ।
ਬਸ ਥੋੜ੍ਹਾ ਕੁ ਰਹਿ ਗਿਆ ਜੀ, ਪਹੁੰਚ ਗਏ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਉਹ ਸਾਹਮਣੇ ਬਰਫ਼ ਪਈ ਵੀ ਆ ਪਹਾੜੀਆਂ ਪਰ। ਉਹ ਬਰਫ਼ ਏ ਆ ਉਹ।
ਖੜਾ ਤਾਂ ਜਹਾਜ਼ ਜਿਹਾ ਦਿਖਦਾ ਤਾਂ ਹੈਗਾ ਤਾਂ ਖੜਾ ਯਾਰ।
ਹਾਂ, ਹਾਂ। ਗੋਬਿੰਦ ਧਾਮ ਪਹੁੰਚ ਗਏ ਜੀ, ਥੋੜ੍ਹਾ ਕੁ ਰਹਿ ਗਿਆ ਰਸਤਾ।